ਇਮਾਮ ਮੁਲਖਰਾ ਦੇ ਵਾਸੀ ਪਿੰਡ ਨਾਲਾ ਦਾ ਸਾਬਕਾ ਸਰਪੰਚਾਂ 20 25 ਸਾਲਾਂ ਮੈਂ ਸਰਪੰਚੀ ਕੀਤੀ ਹੈ ਪਿੰਡ ਚ ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ ਬੜੀ ਵੱਡੀ ਸਮੱਸਿਆ ਵਾ ਇਹਦੇ ਤਿੰਨ ਚਾਰ ਪਿੰਡ ਪੈਂਦੇ ਆ ਦਲੇਰਪੁਰ ਖੇੜਾ ਚੇਚੀਆਂ ਝੌੜੀਆਂ ਹੋਰ ਜਗਤਪੁਰ ਟਾਂਡਾ ਇਹਦੇ ਸਾਰੇ ਇਹ ਰਸਤਾ ਉਹ ਟੁਕਮਾ ਸੀਗਾ ਇਹ ਜਿਹੜਾ ਪੁਲ ਵਾ ਨਾ ਇਹ ਬਹੁਤ ਪੁਰਾਣਾ ਪੁਲੀਆਂ ਪਾਈਆਂ ਸੀਗੀਆਂ ਸੱਜਣਾਂ ਪਾਈਪਾਂ ਹੁੰਦੀਆਂ ਸੀਮੰਟ ਦੀਆਂ ਉਦੇ ਨਾਲ ਜਦੋਂ ਪਾਣੀ ਬਰਸਾਤਾਂ ਦਾ ਗੱਦੀ ਨਾਲਾ ਘਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚ ਦੀ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨਿਕਾਸ ਕੋਈ ਨਹੀਂ ਆ ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਿਆ ਸਰਕਾਰ ਦੇ ਅੰਦਰ ਕੋਈ ਧਿਆਨ ਨਹੀਂ ਆ ਇਹ ਜਿਹੜਾ ਪੁਲ ਵਾ ਇਹਨੂੰ ਬਕਾਇਦਾ ਇਹ ਤੇ ਸਲੇ ਪਾ ਕੇ ਜਿਹਦਾ ਪੁਲ ਬਣੇ ਫਿਰ ਲੋਕਾਂ ਦਾ ਨਿਕਾਸ ਪਾਉਂਦਾ ਹੋਵੇ ਲੋਕ ਇੰਦਰ ਆਣ ਜਾਣਗੇ ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ ਪੁਲ ਡੁੱਬ ਗਿਆ ਪੁਲ ਡੁੱਬਾ ਪਾਣੀ ਪਾਣੀ ਚ ਡੁੱਬਾ ਆਇਆ ਪੁਲ ਇਸ ਪੋਲ ਲੰਬਦਾ ਨਹੀਂ ਪਿਆ ਇੱਥੇ ਇੱਕ ਵਾਰ ਦੋ ਬੱਚੇ ਵੀ ਜੋ ਰੋੜ ਕੇ ਡੁੱਬ ਕੇ ਮਰ ਗਏ ਸੀਗਾ ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ ਐਮਪੀ ਬਣੇ ਐਮਐਲਏ ਬਣੇ ਮੰਤਰੀ ਬਣੇ ਪਰ ਇਸ ਪੋਲ ਦਾ ਕਿਸੇ ਨੇ ਵੀ ਅਜੇ ਤੱਕ ਠੁਕਮਾ ਪ੍ਰਬੰਧ ਨਹੀਂ ਕੀਤਾ ਇਹ ਗੱਦੀ ਨਾਲ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ ਪਿੰਡਾਂ ਨਾਲ ਟੁੱਟ ਜਾਂਦਾ ਜੇ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ 5-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਹੈ ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ ਗੰਨਾ ਵਿੱਚ ਡੁੱਬ ਗਿਆ ਪੱਠੇ ਸਭ ਮਰ ਗਏ ਆ ਸਰਕਾਰ ਦਾ ਅਦਰ ਕੋਈ ਵੀ ਧਿਆਨ ਨਹੀਂਗਾ ਸਰਕਾਰਾਂ ਆਉਂਦੀਆਂ ਨਾ ਤੇ ਵੋਟਾਂ ਲੈ ਕੇ ਤੁਰ ਜਾਂਦੀਆਂ ਨਾ ਮੁੜ ਕੇ ਕੋਈ ਨਹੀਂ ਆਉਂਦਾ ਆਰ ਪਾਰ ਵੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ ਉਹ ਲੰਘਣ ਉਹਨਾਂ ਨੂੰ ਕੋਈ ਨਿਕਾਸ਼ ਨਹੀਂਗਾ ਉਹ ਤਾਂ ਨਾ ਦਿੱਤੇ ਕਿਸਤੀ ਬੇੜੀ ਪੈ ਸਕਦੀ ਕਿ ਨਾ ਕੁਛ ਇਹ ਕਈਆਂ ਦਿਨਾਂ ਤੋਂ ਚੌਂਦੀ ਬਰਸਾਤ ਸੀ ਇਹੋ ਸਮੱਸਿਆ ਵਾ ਅਹੇ ਤਾਂ ਕੋਈ ਲੀਡਰ ਕੋਈ ਬੰਦਾ ਇੱਥੇ ਨਹੀਂ ਆਇਆ ਕੋ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੇ ਜਾਗਰੂਤੀ ਕਰਾਈ ਹੋਵੇ ਸਰਕਾਰ ਨੂੰ ਤੇ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ ਇਹਨਾਂ ਇਹਨਾਂ ਦਾ ਧਿਆਨ ਦੇ ਰਾ ਕੇ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਆਂ ਭਈ ਇਹਦਾ ਕੋਈ ਠੁਕਮਾ ਪ੍ਰਬੰਧ ਕੀਤਾ ਜਾਵੇ ਜਿਹੜੇ ਲੋਕ ਆਣ ਜਾਣ ਨੂੰ ਪੱਟਾ ਦਿੱਤਾ ਬੱਚੇ ਸਕੂਲ ਆਪਣੇ ਪੇਜ ਸਕਣ ਨਾ ਪੁਲੀ ਤੋਂ ਨੰਗਿਆ ਵੀ ਨਹੀਂ ਜਾਂਦਾ ਇੰਨਾ ਇੱਥੇ ਪਾਣੀ ਚੜੇਦਾ ਆ ਤੇ ਉੱਤੇ ਸ਼ਾਮੀ ਚਾਹੀਦਾ ਰੋਟੀ ਦੇਣਾ ਰੋਟੀ ਦੇਣੀ ਚਾਹੀਦਾ ਤੇ ਮੰਡ ਭਾਜੀ ਉਧਰ ਹੀ ਉਧਰ ਕੋਈ ਨਹੀਂ ਬੜਾ ਜ਼ਿਆਦਾ ਤਾਂ ਕੰਮ ਦਿੱਕਤ ਹੋ ਗਈ ਦੀ ਆ ਉਹਨਾਂ ਕੋਈ ਰਾਹ ਆ ਨਾ ਉਧਰ ਉਹ ਤੁਸੀਂ ਬਣੀ ਦੀ ਆ ਉੱਥੇ ਹੀ ਚਿੱਕੜ ਚਿੱਕੜ ਹੋਏਗਾ ਉਹ ਕਹਿੰਦੇ ਮਲਵਾ ਸੋੜਦਾਂਗੇ ਹਜ ਤੱਕ ਕੋਈ ਸੁਟਿਆ ਨਹੀਂ ਉਹਨਾਂ ਨੇ ਬਜਰਾ ਬੁਜਰਾ ਕੋਣ ਇਹ ਸਰ ਪਾਣੀ ਦੀ بارش ਦਾ ਪਾਣੀ ਆ ਉਹਦਾ ਕਰਕੇ ਦਿੱਕਤ ਆਂਦੀ ਆ ਤੇ ਸਾਰੀ ਪੋਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ ਫੇਰ ਦਿੱਕਤ ਨਹੀਂ ਕੋਈ ਇਦਾਂ ਦੀ